ਲਿਆਉਣ ਨੂੰ ਵਧੀਆ ਯਾਰ, ਹੈਂ? ਪੱਠੇ ਪੁੱਠੇ ਲਿਆਉਣ ਨੂੰ ਵਧੀਆ। ਇੱਕ ਵੀ ਟਰਾਲੀ ਪਾਈ ਹੋਵੇ, ਜਿੱਡੇ ਆਪਣੇ ਰੇਹੜੇ ਆ।
ਰਾਵਲ।
ਆਪਣੇ ਜਵਾਕਾਂ ਨੇ ਨਹੀਂ ਛੱਡਣਾ ਚਾਹੀਦਾ।
ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਦਿਖਾਉਣਾ ਤੁਹਾਨੂੰ Farmtrac। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਜੋ ਜੀ ਕਰਾਂ Farmtrac 6055 ਤੇ ਦਿਖਾਉਣੇ ਤੁਹਾਨੂੰ ਇਹਦਾ ਪਿੱਛੋਂ ਦੇਖੋ, ਇਹਦੀ ਲਿੰਕਾਂ, ਡਰਾਵਲ ਆ, ਡੰਡਾ, ਹੁੱਕ ਵਗੈਰਾ। ਦੇਖੋ Farmtrac। ਜਿਨ੍ਹਾਂ ਜਿਨ੍ਹਾਂ ਨੇ Farmtrac ਰੱਖਿਆ, ਉਹ ਵੀਡੀਓ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ, ਜਿਨ੍ਹਾਂ ਵੀਰਾਂ ਕੋਲੇ Farmtrac ਨੇ, ਵੀ ਕਿਵੇਂ ਦੇ ਚੱਲਦੇ ਨੇ ਇਹ ਟਰੈਕਟਰ ਤੁਹਾਡੇ ਕੋਲੇ। ਤੇ ਆਹ ਦੇਖੋ, ਛੋਟਾ ਟਰੈਕਟਰ ਇੱਕ ਕੱਢਿਆ Farmtrac ਵਾਲਿਆਂ ਨੇ, ਬਿਲਕੁਲ ਛੋਟਾ ਜਿਹਾ, ਛੋਟੇ ਕੰਮਾਂ ਵਾਸਤੇ ਜਾਂ ਬਾਗਾਂ ਦੇ ਵਿੱਚ ਵੀ ਕੰਮ ਕਰੀ ਜਾਂਦੇ ਨੇ ਇਹ ਟਰੈਕਟਰ Farmtrac। ਇਹਦੇ ਮਗਰਾਟਾਂ ਦੇ ਉੱਪਰ ਲੀਵਰ ਨੇ, ਆਹ ਦੇਖੋ ਮਗਰਾਟਾਂ ਦੇ ਦੋਵੇਂ ਪਾਸੇ। ਤੇ ਬਿਲਕੁਲ ਛੋਟਾ ਜਿਹਾ ਗਾ। ਇਹ ਪਿੱਛੋਂ ਦਿਖਾਉਣੇ ਤੁਹਾਨੂੰ ਟਰੈਕਟਰ। ਦੇਖੋ ਇਹਦਾ ਡੰਡਾ, PTO shaft ਤੇ ਲਿੰਕਾਂ ਤੇ ਹੱਬਾਂ ਮਗਰਲੀਆਂ ਹਿੱਸਾ ਆ। ਇਹਦੇ ਲੀਵਰ ਆ ਗਏ। ਦੇਖੋ, 4x4 ਆ ਇਹ ਟਰੈਕਟਰ। ਆ ਗਿਆ Farmtrac 45। ਪੂਰੇ ਸ਼ਾਨਦਾਰ ਟਰੈਕਟਰ ਨੇ ਵੀ Farmtrac company ਵੱਲੋਂ ਬਣਾਏ ਹੋਏ ਇਹ ਟਰੈਕਟਰ। ਬੰਪਰ ਦੇਖੋ ਅੱਗੇ। ਕੰਪਨੀ ਵੱਲੋਂ ਜਿਹੜਾ ਬੰਪਰ ਦਿੱਤਾ ਗਿਆ। ਪੰਪ, ਪਾਵਰ ਮੈਕਸ, ਮੈਕੋ।
ਗੁੱਡੀਅਰ ਦੇ ਟਾਇਰਾਂ ਦੇ ਵਿੱਚ। ਆ ਗਿਆ ਵੀ ਇਹਨਾਂ ਦਾ ਰੋਟਾਵੇਟਰ ਫਾਰਮ ਪਾਵਰ। ਤੇ ਇੱਧਰ ਆ ਗਿਆ ਇਹਨਾਂ ਦਾ ਡਿਜੀ ਟਰੈਕ ਕਾਲਾ ਘੋੜਾ PP 46, ਕਾਲੇ ਰੰਗ ਦਾ, ਸ਼ਾਹ ਕਾਲਾ ਰੰਗ ਆ। ਇਹ ਕਿਵੇਂ ਲੱਗਿਆ ਤੁਹਾਨੂੰ? ਆਹ ਲੀਵਰ ਵਗੈਰਾ ਆ ਗਏ ਇੱਧਰ। ਦਿਖਾਉਣੇ ਤੁਹਾਨੂੰ ਬੈਕ ਸਾਈਡ ਤੋਂ। MRF ਦੇ ਟਾਇਰਾਂ 'ਚ ਆ।
ਵੈਸੇ ਫੀਲਿੰਗ ਤਾਂ ਪੂਰੀ ਆਉਂਦੀ ਹੈ ਫਾਰਮਟਰੈਕ ਦੇ ਐਟਮ 30 ਦੇ ਉੱਪਰ ਬੈਠ ਕੇ, ਕਿਉਂਕਿ ਇੰਨੀ ਕੰਫਰਟੇਬਲ ਸੀਟ ਔਰ ਇੰਨੀ ਵਧੀਆ, ਵੈਸੇ ਹੀ ਟੌਰ ਬੰਦੇ ਦੀ ਡਬਲ ਹੋ ਜਾਂਦੀ ਹੈ ਬੈਠ ਕੇ।
ਇਹਨਾਂ
ਚਮਚਮਾਉਂਦਾ ਟਰੈਕਟਰ ਤੇ ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ। ਵੈਸੇ ਮੈਂ ਗੱਲ ਕਰ ਰਹੀ ਸੀ ਟਰੈਕਟਰ ਦੇ ਅਨੋਖੇ ਕੁਝ ਫੀਚਰਸ ਬਾਰੇ, ਤੇ ਅਗਰ ਮੈਂ ਤੁਹਾਨੂੰ ਦੱਸਾਂ ਕਿ ਪਹਿਲੇ ਐਟਮ 20 ਔਰ 26 ਆਉਂਦੇ ਸੀ, ਪਰ ਹੁਣ ਐਟਮ 30 ਦਾ ਰੀਲਾਂਚ ਹੋਇਆ ਹੈ, ਜਿਹੜਾ ਕਿ 22 HP ਦੇ PTO HP ਚ ਹੈ। 30 HP ਦਾ, 30 HP ਦਾ ਇਹਦਾ ਇੰਜਨ ਹੈ ਤੇ 1000 ਕਿਲੋ ਦੀ ਇਹਦੀ ਲਿਫਟ ਹੈ। 30 HP ਦੇ ਇੰਜਨ ਦੇ ਵਿੱਚ 1000 ਕਿਲੋ ਦੀ ਲਿਫਟ ਰੱਖਣ ਵਾਲਾ ਟਰੈਕਟਰ ਹੋਰ ਕਿਸੇ ਕੰਪਨੀ ਦੇ ਕੋਲ ਨਹੀਂ ਹੈ ਔਰ ਇਸ ਚੀਜ਼ ਤੇ ਫਾਰਮਟਰੈਕ ਔਰ ਸਾਨੂੰ ਮਾਣ ਹੈ। 1758 cc ਦਾ ਇੰਜਨ ਹੈ ਇਹਦਾ। ਹੋਰ ਵੀ ਬਹੁਤ ਖਾਸ ਫੀਚਰਸ ਨੇ, ਬੜਾ ਹੈਵੀ ਇੰਜਨ ਹੈ, ਬਹੁਤ ਜਾਨਦਾਰ ਔਰ ਬਹੁਤ ਸ਼ਾਨਦਾਰ। 5 ਸਾਲ ਦੀ ਵਾਰੰਟੀ ਹੈ, ਵਾਰੰਟੀ ਵੀ ਹੈ ਤੇ ਨਾਲ ਗਾਰੰਟੀ ਵੀ।
ਲਓ ਵੀ, ਇਸ ਦੇ ਨਾਲ ਹੀ ਦਿਖਾਉਣੇ ਆਪਾਂ ਹੁਣ ਤੁਹਾਨੂੰ ਸੋਨਾਲੀਕਾ ਟਰੈਕਟਰ।
ਸਤਿ ਸ਼੍ਰੀ ਅਕਾਲ ਸਾਡੀ ਨਵੀਂ ਵੀਡੀਓ ਦੇ ਵਿੱਚ।
ਆ ਦੇਖੋ, ਮੁੰਡੇ ਚੈੱਕ ਕਰੀ ਜਾਂਦੇ ਆ ਸੋਨਾਲੀਕਾ ਦੇ ਫਰਾਟੇ ਨੂੰ।
ਅੱਜ ਦਿਖਾਉਂਦੇ
ਤੇ ਜਿਨ੍ਹਾਂ ਵੀਰਾਂ ਕੋਲੇ ਸੋਨਾਲੀਕਾ ਦੇ ਟਰੈਕਟਰ ਨੇ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਦਾ ਇਹ ਟਰੈਕਟਰ, ਕੀ ਗੱਲਬਾਤ ਹੈ ਟਰੈਕਟਰ ਦੀ।
ਰਿਵਿਊ ਸੋਨਾਲੀਕਾ ਕੰਪਨੀ ਦਾ।
ਸੋਨਾਲੀਕਾ ਆਹ ਡੈਸ਼ਬੋਰਡ ਆ ਗਿਆ ਇਹਦਾ ਉੱਪਰੋਂ ਮੀਟਰਾਂ ਵਾਲਾ, ਮਾਈਕਰੋ ਪੰਪ ਦੇ ਵਿੱਚ ਹੈ ਇਹ DI 60।
ਤੇ ਵੱਖੋ ਵੱਖਰੇ ਟਰੈਕਟਰ ਸੋਨਾਲੀਕਾ ਦੇ ਅਲੱਗ-ਅਲੱਗ ਪਾਵਰ ਦੇ ਟਰੈਕਟਰ ਸੀਗੇ। ਕੋਈ 4x4 ਆ ਤੇ ਛੋਟੇ ਤੋਂ ਛੋਟਾ ਟਰੈਕਟਰ ਵੀ ਸੀ ਸੋਨਾਲੀਕਾ ਵਾਲਿਆਂ ਦਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਆਹ 4x4 tractor ਆ ਗਿਆ
ਆਹ tiger DI 65 ਸੋਨਾਲੀਕਾ। ਆਹ 4x4 ਆ।
ਇਹਦੇ ਫਾਈਬਰ ਦੇ ਮਗਰਾਟ ਲੱਗੇ ਹੋਏ ਆ ਮੂਹਰੇ। ਸੋਹਣਾ ਬਣਿਆ ਹੋਇਆ ਸੀਗਾ ਇਹ ਵੀ ਟਰੈਕਟਰ ਪੂਰਾ ਘੈਂਟ, ਹੈਵੀ ਡਿਊਟੀ ਦੇ ਵਿੱਚ ਸੀ। ਵਧੀਆ ਕੰਪਨੀ ਦੇ ਟਾਇਰ ਪਾਏ ਹੋਏ ਸੀ ਇਹਦੇ BKT, ਤੇ ਕਈਆਂ ਦੇ MRF ਦੇ ਟਾਇਰ ਵੀ ਸੀਗੇ।
ਇੱਧਰ ਆ ਗਏ ਸੋਨਾਲੀਕਾ ਹੋਰ, ਸੋਨਾਲੀਕਾ DI 60, front ਦੇਖੋ ਇਹਦਾ।
DI 60 Sonalika 4x4।
Sonalika DI 50,
ਇੱਧਰ ਵੀ ਸੋਨਾਲੀਕਾ ਆ ਗਿਆ, ਇਹ DI 50।
ਛੋਟਾ ਸੋਨਾਲੀਕਾ ਦਿਖਾਉਣਾ
ਤੇ ਆਹ ਆ ਗਿਆ ਵੀ ਛੋਟਾ ਟਰੈਕਟਰ।
MM 18 ਸੋਨਾਲੀਕਾ।
ਖੇਤਾਂ ਦੇ ਵਿੱਚ, ਜਿਵੇਂ ਛੋਟੇ ਖੇਤਾਂ ਦੇ ਵਿੱਚ ਕੰਮ ਕਰਨ ਵਾਸਤੇ ਜਾਂ ਬਾਗਾਂ ਦੇ ਵਿੱਚ ਆਪਾਂ ਕੰਮ ਕਰਨਾ ਹੋਵੇ, ਇਸ ਨਾਲ ਆਪਾਂ ਵਧੀਆ ਕੰਮ ਲੈ ਸਕਦੇ ਆਂਗੇ ਟਰੈਕਟਰ ਤੋਂ। ਤੇ ਦੂਸਰੇ ਪਾਸੇ ਖੜਾ ਸੁਪਰ ਸੀਡਰ, ਸੁਪਰ ਸੀਡਰ ਵੀ ਦਿਖਾਉਣੇ ਤੁਹਾਨੂੰ ਸੋਨਾਲੀਕਾ ਕੰਪਨੀ ਦਾ। ਨਾਲ ਆ ਗਿਆ ਇੱਧਰ ਮੱਕੀ ਵਾਲੀ ਮਸ਼ੀਨ, ਰੋਟਾਵੇਟਰ।
ਹੁਣ ਦਿਖਾਉਣਾ ਤੁਹਾਨੂੰ ਨਾਲ ਹੀ ਸੋਨਾਲੀਕਾ ਦੀ ਕੰਬਾਈਨ।
ਤੇ ਅੱਗੇ ਦਿਖਾਉਣੇ ਤੁਹਾਨੂੰ ਸੋਨਾਲੀਕਾ ਕੰਪਨੀ ਦੀ ਕੰਬਾਈਨ। ਦੇਖੋ ਵੀ ਕਰਾਂ ਸੋਨਾਲੀਕਾ ਦੀ ਕੰਬਾਈਨ।
455 CCRT, ਉਹਦੇ ਬਾਰੇ ਕੁਝ ਖਾਸ ਗੱਲਾਂ ਦੱਸਣਾ ਚਾਹਾਂਗੀ, ਜ਼ਰੂਰ ਸੁਣਿਓ। ਤੇ ਉਸ ਤੋਂ ਪਹਿਲੇ ਇੱਕ ਹੋਰ ਇੰਪੋਰਟੈਂਟ
ਇਹ ਸੋਨਾਲੀਕਾ combine ਹੈਗੀ। ਦੱਸੋ ਵੀ ਕਿਵੇਂ ਲੱਗੀ ਆ ਤੁਹਾਨੂੰ ਇਹ ਕਮੈਂਟ ਕਰਕੇ। ਇਹਦਾ ਸਟੀਅਰਿੰਗ ਵੀ ਐਡਜਸਟੇਬਲ ਆ, ਪਲਾਸਟਿਕ ਤੋਂ ਬਾਡੀ ਦੇ ਵਿੱਚ ਥੱਲੋਂ ਜਿਹਦੇ ਉੱਪਰ ਸਟੀਅਰਿੰਗ ਲਾਇਆ ਹੋਇਆ, ਐਡਜਸਟੇਬਲ ਸਟੀਅਰਿੰਗ ਆ, ਡਬਲ ਪੈਡਲਾਂ ਦੇ ਵਿੱਚ ਆ ਤੇ ਹਾਈ ਸਪੀਡ ਗੇਅਰ 'ਚ ਆ। ਤੇ ਦੇਖੋ ਆਹ ਕਟਰ ਆ ਗਿਆ ਜੀ ਸੋਨਾਲੀਕਾ combine ਦਾ ਗਾ। ਦੇਖੋ ਵੀ ਕਿਵੇਂ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਹੈ ਇਹ ਤੁਹਾਨੂੰ combine ਸੋਨਾਲੀਕਾ। ਤੇ 6 ਪਾਈਪਾਂ ਵਾਲੀ ਇਹਦੇ ਰੀਲ ਆ, ਫਰੰਟ ਹੁੱਗਰ ਹੈਗਾ 18 ਇੰਚੀ, 9-16 ਦੇ ਟਾਇਰਾਂ ਦੇ ਵਿੱਚ। ਤੇ ਆਹ ਹੁੱਕ ਦੇ ਇਹਦੇ ਇੱਥੋਂ ਜੁਆਇੰਟ ਖੁੱਲਦੀ ਕਰੀ ਹੋਈ ਹੈਗੀ ਇਹ, ਦੇਖੋ। ਤੇ ਆਹ ਮੋਟਰ ਲੱਗੀ ਹੋਈ ਆ ਕਟਰ ਤੇ। ਤੇ ਆਹ ਪੁਲੀਆਂ ਚੇਂਜਰ ਵਾਲੀਆਂ ਲੱਗੀਆਂ ਹੋਈਆਂ ਨੇ ਚੱਕਰ ਵਧਾਉਣ ਘਟਾਉਣ ਵਾਸਤੇ ਰੀਲ ਦੇ। ਤੇ ਕਮੈਂਟ ਕਰਿਓ ਜ਼ਰੂਰ ਵੀ ਕਿੱਦਾਂ ਦੀ ਲੱਗੀ ਤੁਹਾਨੂੰ ਇਹ combine ਸੋਨਾਲੀਕਾ। ਤੇ ਜਿਹੜਾ ਆਹ ਦੇਖੋ ਬਲੇਡ ਤਾਂ ਥੋੜ੍ਹਾ ਜਿਹਾ ਜ਼ਿਆਦਾ ਬਾਹਰ ਨੂੰ ਲੱਗਦਾ ਵਧਮਾ।